ਬੜੇ ਲੰਬੇ ਸਮੇਂ ਤੋਂ ਮੇਰੇ ਇਹ ਮਾਈਂਡ ਦੇ ਵਿੱਚ ਚੱਲ ਰਿਹਾ ਸੀਗਾ, ਜਦੋਂ ਮਿਨਿਸਟਰ ਜਾਂ ਐਮਐਲਏ ਨਹੀਂ ਵੀ ਬਣੇ ਸੀਗੇ, ਵੀ ਅ, ਜਿਹੜੇ ਆਪਣੇ ਸ਼ਹਿਰ ਦੇ ਇਧਰਲੇ ਪਾਸੇ ਦੇ ਲੋਕ ਨੇ ਜਿਹੜੇ, ਉਹ ਵਿਚਾਰੇ ਸੈਰ ਕਰਨ ਦੇ ਲਈ ਸਵੇਰੇ ਸਵੇਰੇ ਅ, ਬਠਿੰਡਾ ਰੋਡ ਦੇ ਉੱਪਰ, ਲਖਮੀਰ ਵਾਲਾ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਜਾਂਦੇ ਸੀਗੇ, ਜਿਹਦੇ ਨਾਲ ਹਮੇਸ਼ਾ ਇੱਕ ਮਨ ਦੇ ਵਿੱਚ ਡਰ ਖਤਰਾ ਬਣਿਆ ਰਹਿੰਦਾ ਸੀਗਾ ਕਿ ਕਿਤੇ ਪ੍ਰਮਾਤਮਾ ਨਾ ਕਰੇ, ਕੋਈ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਨਾ ਹੋ ਜੇ, ਕੋਈ ਘ- ਘਟਨਾ ਨਾ ਵਾਪਰ ਜੇ। ਇਹ ਸ਼ੁਰੂ ਤੋਂ ਹੀ ਮਾਈਂਡ ਦੇ ਵਿੱਚ ਚੱਲਦਾ ਰਹਿੰਦਾ ਸੀਗਾ। ਸੋ ਫਿਰ ਜਦੋਂ ਆਪਣੀ ਸਰਕਾਰ ਬਣੀ ਤੇ ਡਿਵੈਲਪਮੈਂਟ ਦੇ ਪ੍ਰੋਜੈਕਟਸ ਕਨਸੀਵ ਕੀਤੇ, ਉਦੋਂ ਸਭ ਤੋਂ ਪਹਿਲੇ ਪ੍ਰੋਜੈਕਟਾਂ ਦੇ ਵਿੱਚੋਂ ਇਹ ਸੀਗਾ ਕਿ ਸਰਹੰਦ ਚੋਂ ਦੇ ਨਾਲ ਨਾਲ ਇਹ ਜਿਹੜਾ ਵਾਕਿੰਗ ਟਰੈਕ ਹੈ ਇਹ ਬਣੇ, ਕਿਉਂਕਿ ਇਹ ਜਿਹੜੀ ਸੜਕ ਵੀ ਅ, ਬਣੀ ਸੀਗੀ, ਇਹ ਉਸ ਸਮੇਂ ਜੋ ਡੇਹੜੀ ਐਮਐਲਏ ਸੀਗੇ ਚੁਰਾਨਵੇਂ ਪਚਾਨਵੇਂ ਦੇ ਵਿੱਚੋਂ, ਤੁਹਾਡੇ ਯਾਦ ਹੋਏਗਾ, ਉਦੋਂ ਅ, ਇੱਥੇ ਟੱਕ ਲਵਾ ਕੇ ਗਏ ਸੀ। ਉਦੋਂ ਫਿਰ ਇਹ ਸੜਕ ਕਨਸੀਵ, ਹਾਂ, ਉਦੋਂ ਉਦੋਂ ਇਹ ਪ੍ਰੋਜੈਕਟ ਕਨਸੀਵ ਹੋਇਆ ਸੀਗਾ ਤਾਂ ਕਿ ਜਿਹੜੇ ਫਲੱਡਸ ਆਉਂਦੇ ਸੀਗੇ ਉਹਨਾਂ ਨੂੰ ਨੂੰ ਸ਼ਹਿਰ ਨੂੰ ਨੁਕਸਾਨ ਨਾ ਹੋਵੇ।
ਚਾ- ਚਾਂਦੀ ਚਾਂਦੀ ਦੀ ਕਹੀ ਨਾਲ ਮੈਂ ਵਿੱਚ ਦੀ ਗੱਲ।
ਤੇ ਫਿਰ ਹੁਣ ਮੇਰੇ ਮਾਈਂਡ ਦੇ ਵਿੱਚ ਸੀਗਾ ਕਿ ਵਾਕਿੰਗ ਟਰੈਕ ਵੀ ਜਿਹੜਾ ਉਹ ਬਣਨਾ ਚਾਹੀਦਾ ਤਾਂ ਕਿ ਲੋਕ ਅ, ਘਟਨਾਵਾਂ ਤੋਂ ਬਚ ਸਕਣ। ਸੋ ਉਹਦੀ ਨਾਲ ਦੀ ਨਾਲ ਇਸ ਪ੍ਰੋਜੈਕਟ ਦੇ ਉੱਪਰ ਕੰਮ ਸ਼ੁਰੂ ਕੀਤਾ ਤੇ ਹੁਣ ਅੱਜ ਮੈਨੂੰ ਅ, ਖੁਸ਼ੀ ਮਹਿਸੂਸ ਹੋ ਰਹੀ ਹੈ। ਚੈਲੰਜਸ ਤਾਂ ਕਾਫੀ ਆਏ ਕਿ ਕਿਤੇ ਮਿੱਟੀ ਘੱਟ ਸੀਗੀ, ਕਿਤੇ ਵੱਧ ਸੀਗੀ, ਕਿਤੇ ਚੜਾਈ ਘੱਟ ਸੀ, ਵੱਧ ਸੀ, ਫਿਰ ਇਰੀਗੇਸ਼ਨ ਵਾਲਿਆਂ ਦਾ ਸੀਗਾ ਵੀ ਜੇ ਸਪੋਜ਼ ਫਲੱਡਸ ਵਗੈਰਾ ਤੋਂ, ਸੋ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਨ ਦੇ ਵਿੱਚ ਸਮਾਂ ਜ਼ਰੂਰ ਲੱਗਿਆ। ਤੇ ਅੱਜ ਮੈਨੂੰ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅ, ਤੇਰਾਂ ਸੌ ਮੀਟਰ ਲੰਬਾ ਇਹ ਵਾਕਿੰਗ ਟਰੈਕ ਆ ਅੱਜ ਬਣ ਕੇ ਤਿਆਰ ਹੈ, ਤਕਰੀਬਨ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ। ਇਸ ਪ੍ਰੋਜੈਕਟ ਦੇ ਦੇ ਲਈ ਸਪੈਸ਼ਲੀ ਫੰਡਸ ਨੇ ਜਿਹੜੇ ਉਹ ਮੈਂ ਪੀਆਈਡੀਬੀ ਦੇ ਵਿੱਚੋਂ ਲੈ ਕੇ ਆਇਆ ਔਰ ਅ, ਬੈਠਣ ਦਾ ਵੀ ਇੰਤਜ਼ਾਮ ਹੈ। ਅ, ਇਹਦੇ ਨਾਲ ਨਾਲ ਤਕਰੀਬਨ ਸੈਂਤੀ ਸੌ ਪੇੜ ਨੇ ਜਿਹੜੇ, ਵੱਡੇ ਛੋਟੇ ਬੂਟੇ ਨੇ ਜਿਹੜੇ, ਉਹ ਲੱਗਣਗੇ। ਅੱਠ ਫੁੱਟ ਚੌੜਾ ਇਹ ਟਰੈਕ ਹੈ, ਤੇਰਾਂ ਸੌ ਮੀਟਰ ਲੰਬਾ ਹੈ। ਸੋ ਅ, ਇਸ ਪਾਸੇ ਦੇ ਅ, ਸ਼ਹਿਰ ਦੇ ਲੋਕ ਜਿਹੜੇ ਸੜਕਾਂ ਦੇ ਉੱਪਰ ਸੈਰ ਕਰਦੇ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਦੀ ਸੇਫਟੀ ਦਾ, ਆਪਦੇ ਪਰਿਵਾਰ ਅ, ਦਾ ਖਿਆਲ ਰੱਖਦੇ ਹੋਏ ਇਸ ਟਰੈਕ ਨੂੰ ਯੂਜ਼ ਕਰਨ ਤਾਂ ਕਿ ਅ, ਤਾਂ ਕਿ ਲਾਹਾ ਇਹਦਾ ਆਪਾਂ ਸਾਰੇ ਲੈ ਸਕੀਏ।
ਇਹਦੇ ਨਾਲ ਨਾਲ ਜਿਹੜੀ ਫਿਰ ਤੁਸੀਂ
ਉਹ ਵੀ ਆਲ ਪਾਸ ਹੋਈ ਪਈ ਹੈ ਜੀ। ਉਹ ਸੀ I R F ਦੇ ਵਿੱਚ ਪੈਸਾ ਜਿਹੜਾ ਉਹ ਆ ਰਿਹਾ ਹੈ। ਅ, ਇੱਥੋਂ ਸ਼ੁਰੂ ਹੋ ਕੇ ਇਹ ਅੱਗੇ ਮ, ਜਖੇਪਲ ਹੁੰਦੇ ਹੋਏ, ਧਰਮਗੜ੍ਹ ਹੁੰਦੇ ਹੋਏ ਬੁਢਲਾਡੇ ਤੱਕ ਹੈ। ਇਹ ਸੜਕ ਹੈ ਜਿਹੜੀ ਇਹ ਚੌੜੀ ਹੋ ਰਹੀ ਹੈ ਤੇ ਇਹਦੇ ਨਾਲ ਨਾਲ, ਟਰੈਕ ਦੇ ਨਾਲ ਨਾਲ ਲਾਈਟਸ ਦੀ ਪ੍ਰੋਵੀਜ਼ਨਿੰਗ ਹੈ ਜਿਹੜੀ ਉਹ ਵੀ ਉਸ ਰੋਡ ਦੇ ਵਿੱਚ ਕੀਤੀ ਹੈ ਅਸੀਂ।
ਤੇ ਅਮਨ ਜੀ, ਇਹਦੇ ਇੱਕ ਤਾਂ ਲਾਈਟਿੰਗ ਨਹੀਂ ਹੈਗੀ ਜੀ ਇੱਥੇ ਇਹਦੇ।
ਮੈਂ ਉਹੀ ਕਿਹਾ ਨਾ ਜੀ, ਉਹ ਉਹੀ ਕਿਹਾ ਵੀ ਉਹਨੂੰ ਉਸ ਲਾਈਟਾਂ ਨੂੰ ਜੇ ਟਰੈਕ ਵਾਕਿੰਗ ਟਰੈਕ ਦੇ ਵਿੱਚ ਪਾਉਂਦਾ ਸੀਗਾ ਤੇ ਪ੍ਰੋਜੈਕਟ ਬਹੁਤ ਵੱਡਾ ਬਣ ਜਾਣਾ ਸੀਗਾ, ਟਾਈਮ ਲੱਗਣਾ ਸੀਗਾ।
ਹਾਂਜੀ।
ਸੋ ਉਹਦੇ ਵਿੱਚ ਉਸ ਰੋਡ ਦੇ ਵਿੱਚ ਪ੍ਰੋਵੀਜ਼ਨ ਹੈ ਜਿਹੜੀ ਅਸੀਂ ਲਾਈਟਾਂ ਦੀ ਉਹ ਕੀਤੀ ਹੈ।
ਇੱਕ ਸੀਵਰੇਜ ਦੇ ਪਾਣੀ ਦੀ ਨਿਕਾਸੀ ਵੀ ਇੱਥੇ ਆਉਂਦੀ ਹੈ ਜੀ।
ਕਿੱਥੇ?
ਇਹ ਇਹ ਨਾਲੇ 'ਚ ਜਿਹੜੀ ਇੱਧਰ ਬਸਤੀਆਂ ਨੇ ਜੀ, ਸੀਵਰੇਜ ਨਿਕਾਸੀ ਕਰ ਰੱਖੀ ਹੈ ਜੀ ਇਹ ਗੰਦੇ ਪਾਣੀ।
ਬਸਤੀਆਂ ਤੋਂ?
ਹਾਂਜੀ ਹਾਂਜੀ।
ਬਸਤੀਆਂ ਤੋਂ ਡਾਇਰੈਕਟ ਨਾਲੇ 'ਚ ਕਰ ਰੱਖੀ ਹੈ।
ਨਾਲੇ ਨਾਲੇ 'ਚ ਕਰੇ ਭੜੋਲੀਆਂ ਪਈਆਂ ਹੋਈਆਂ ਨੇ ਜੀ, ਤੇ ਹਰ ਰੋਜ਼ ਹੀ ਸਮਝੋ ਤਾਂ ਚੌਵੀ ਘੰਟੇ ਹੀ ਸੀਵਰੇਜ ਦਾ ਪਾਣੀ ਹੈ ਵੀ ਸਮੈਲ ਵਗੈਰਾ।
ਜਿਹਦੇ ਕਰਕੇ ਮੇਨ ਗੱਲ ਹੈ ਵੀ ਸੈਰ ਕਰਨ ਵਾਲਿਆਂ ਨੂੰ ਬਦਬੂ ਆ ਜਿਹੜੀ ਉਹ ਝੱਲਣੀ ਪੈ ਰਹੀ ਹੈ।
ਨਹੀਂ, ਉਹਨਾਂ ਨੇ ਡਾਇਰੈਕਟ ਦੇਖੋ ਉਹ ਉਹ ਕੋਈ ਪੱਕੇ 'ਚ ਤਾਂ
ਹਾਂ,
ਨਹੀਂ, ਡਾਇਰੈਕਟ ਨਹੀਂ ਜੀ, ਇਹ ਪਈਆਂ ਹੋਈਆਂ ਨੇ ਬਹੁਤ
ਹੁੰਦੇ। ਹਾਂ
ਸਰਕਾਰੀ ਪਈਆਂ ਹੋਈਆਂ ਜੀ।
ਦਿੱਕਤ।
ਹਾਂ, ਉਹ ਤਾਂ ਪਤਾ ਪਤਾ ਕੀ ਹੁੰਦਾ ਜੀ, ਜਿੱਥੇ ਹੁਣ ਇਹੋ ਜਿਹੀਆਂ ਸਪੋਜ਼ ਜਿਵੇਂ ਗਰੀਬ ਬਸਤੀਆਂ ਬਸੀਆਂ ਹੋਈਆਂ ਨੇ, ਉਹਦੇ ਵਿੱਚ ਉਵੇਂ ਡਾਇਰੈਕਟ ਇਹਦੇ ਵਿੱਚ ਅ, ਚੋਅ ਦੇ ਵਿੱਚ ਨਹੀਂ ਪੈ ਸਕਦਾ ਹੈਗਾ।
ਸਰਕਾਰੀ ਨਹੀਂ ਹੈਗਾ ਜੀ, ਆਪਣਾ ਪਾਇਆ ਲੋਕਾਂ ਨੇ ਪਹਿਲਾਂ ਸਟੋਰੀ।
ਪਰ ਉਹਨਾਂ ਅ, ਕੋਲੇ ਹੁਣ ਉਹ ਕਿਹੜਾ ਅੱਜ ਦੇ ਬੈਠੇ ਨੇ, ਤੁਸੀਂ ਵੀ ਦੇਖਦੇ ਹੋ ਮੁੱਤ।
ਨਹੀਂ, ਗਰੀਬ ਬਸਤੀ ਨੇ ਜੀ ਆਹ ਸਾਰੀ ਇੱਧਰ ਜਿਹੜੀ ਬਸਤੀ ਨੇ ਜੀ, ਤੁਹਾਡੀ ਘਰ ਦੇ ਬੈਕ ਸਾਈਡ ਜੋ ਕਲੋਨੀਆਂ ਨੇ।
ਕਿਹੜੀ ਦੀ ਗੱਲ ਕਰ ਰਹੇ ਹੋ?
ਕਲੋਨੀਆਂ।
ਕਲੋਨੀ ਦੀ ਗੱਲ ਕਰਦੇ ਹੋ?
ਹਾਂ, ਸਾਰੇ ਘਰਾਂ ਦਾ ਪਾਣੀ, ਹਾਂ, ਜਿਹੜਾ ਘਰਾਂ ਦਾ ਸੀਵਰੇਜ ਦਾ ਪਾਣੀ ਜੀ, ਉਹਦੀਆਂ ਪਈਆਂ ਹੋਈਆਂ ਉੱਧਰ ਜਿਹੜੇ
ਨਾਲੀ ਦਾ ਪਾਣੀ, ਨਾਲੀ ਦਾ ਪਾਣੀ ਹੈ ਜੀ।
ਨਹੀਂ ਭਈਆ, ਉਹਨਾਂ ਦਾ ਸੀਵਰੇਜ ਪਿਆ ਹੋਇਆ।
ਹੈਗੇ ਨੇ।
ਸੀਵਰੇਜ ਨਹੀਂ ਹੈ, ਨਾਲੀ ਦਾ ਪਾਣੀ ਹੈ।
ਨਹੀਂ,
ਨਾ, ਨਾਲੀਆਂ ਦਾ ਪਾਣੀ ਹੋਏਗਾ, ਸੀਵਰੇਜ ਨਹੀਂ ਆ।
ਤੁਸੀਂ ਚੈੱਕ ਕਰ ਲਿਓ ਚਲੋ।